ਤੁਸੀਂ ਸਾਰਿਆਂ ਨੇ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਕੀ ਹੈ ਕਿਸੇ ਤੋਂ ਕੀ ਹੈ ਬੇਇੱਜ਼ਤੀ ਜ਼ਰੂਰ ਕਰਾਈ ਹੋਊਗੀ। ਅਤੇ ਅਜਿਹਾ ਕੋਈ ਇਨਸਾਨ ਨਹੀਂ ਹੈਗਾ ਗਾ ਕਿ ਜਿਹਦੀ ਕਦੇ ਬੇਇੱਜ਼ਤੀ ਕੀ ਹੈ ਨਾ ਹੋਈ ਹੋਵੇ। ਤੁਹਾਡੀ ਬੇਇੱਜ਼ਤੀ ਕਦੇ ਕਿਸੇ ਦੋਸਤ ਨੇ ਕੀਤੀ ਹੋ ਸਕਦੀ ਹੈ, ਕਿਸੇ ਰਿਸ਼ਤੇਦਾਰ ਨੇ ਕੀਤੀ ਹੋ ਸਕਦੀ ਹੈ, ਇੱਥੋਂ ਤੱਕ ਕਿ ਤੁਹਾਡੇ ਮਾਂ ਪਿਓ ਨੇ ਹੋ ਸਕਦਾ ਕੀਤੀ ਹੋਵੇ ਤੁਹਾਡੀ। ਅਤੇ ਜੇਕਰ ਤੁਸੀਂ ਆਪਣੀ ਬੇਇੱਜ਼ਤੀ 'ਤੇ ਕੀ ਹੈ ਹੱਸ ਲੈਂਦੇ ਹੋ, ਆਪ ਹੱਸ ਲੈਂਦੇ ਹੋ, ਫਿਰ ਤੁਹਾਨੂੰ ਕੀ ਹੈ ਬੁਰਾ ਮਹਿਸੂਸ ਨਹੀਂ ਹੁੰਦਾ ਹੈਗਾ ਗਾ। ਅਤੇ ਅੱਜ ਮੈਂ ਤੁਹਾਨੂੰ ਕੀ ਹੈ ਅਜਿਹੇ ਦਸ ਕੰਮ ਦੱਸਾਂਗੀ ਜਿਹਦੇ ਕਰਕੇ ਕੋਈ ਵੀ ਇਨਸਾਨ ਕੀ ਹੈ ਤੁਹਾਡਾ ਬੇਇੱਜ਼ਤੀ ਕੀ ਹੈ ਨਹੀਂ ਕਰ ਸਕੇਗਾ ਅਤੇ ਨਾ ਹੀ ਤੁਹਾਨੂੰ ਬੇਇੱਜ਼ਤੀ ਹੋਣ ਦਾ ਕੀ ਹੈ ਡਰ ਹੋਏਗਾ, ਕਿਉਂਕਿ ਕੋਈ ਤੁਹਾਡੀ ਬੇਇੱਜ਼ਤੀ ਕੀ ਹੈ ਕਰ ਹੀ ਨਹੀਂ ਸਕੇਗਾ। ਪਹਿਲਾ ਕੰਮ ਤੁਸੀਂ ਕੀ ਕਰਨਾ ਆ? ਪਹਿਲਾ ਮੇਰਾ ਪੁਆਇੰਟ ਹੈ ਕਿ ਆਪਣੇ ਕੰਮ ਦੀ ਕੀ ਹੈ ਇੱਜ਼ਤ ਕਰੋ। ਤੁਸੀਂ ਜੋ ਵੀ ਕੰਮ ਕਰਦੇ ਹੋ ਉਸ ਨੂੰ ਕੀ ਹੈ ਦਿਲੋਂ ਕਰੋ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਹੈਗਾ ਗਾ। ਆਪਣੇ ਸਿਰਫ ਸੋਚਣ ਦਾ ਕੀ ਹੈ ਨਜ਼ਰੀਆ ਹੀ ਹੁੰਦਾ ਹੈ ਕਿ ਆਪਾਂ ਕਿਸੇ ਕੰਮ ਨੂੰ ਕੀ ਛੋਟਾ ਸਮਝਦੇ ਹਾਂ ਅਤੇ ਕਿਸੇ ਨੂੰ ਕੀ ਵੱਡਾ ਸਮਝਦੇ ਹੈਗੇ ਹਾਂ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਆ। ਕੰਮ ਤੁਹਾਡੀ ਕੀ ਹੈ ਪਹਿਚਾਣ ਹੁੰਦੀ ਹੈ ਅਤੇ ਕੰਮ ਤੁਹਾਡਾ ਸਿਰਫ ਆਮਦਨ ਕਮਾਉਣ ਦਾ ਜ਼ਰੀਆ ਨਹੀਂ ਹੁੰਦਾ ਹੈਗਾ ਗਾ। ਕੰਮ ਤੁਸੀਂ ਜੋ ਵੀ ਕਰਦੇ ਹੋ ਖੁਸ਼ੀ ਨਾਲ ਕਰੋ, ਦਿਲੋਂ ਕਰੋ। ਉਹ ਕੰਮ ਕਰਨ ਦਾ ਕੀ ਫਾਇਦਾ ਜਿਹਦੇ ਵਿੱਚ ਤੁਹਾਨੂੰ ਕੀ ਕਹਿੰਦੇ ਨੀਵਾਂ ਹੀ ਮਹਿਸੂਸ ਹੋਵੇ। ਅਤੇ ਜਦੋਂ ਤੱਕ ਤੁਸੀਂ ਆਪਣੇ ਕੰਮ ਨੂੰ ਕੀ ਮਹੱਤਵ ਨਹੀਂ ਦਿਓਗੇ, ਲੋਕ ਕਿਵੇਂ ਤੁਹਾਡੇ ਕੰਮ ਨੂੰ ਚੰਗਾ ਕਹਿਣਗੇ? ਇਸ ਕਰਕੇ ਆਪਣੇ ਕੰਮ ਨੂੰ ਕੀ ਹੈ, ਜੋ ਵੀ ਤੁਸੀਂ ਕੰਮ ਕਰਦੇ ਹੋ ਉਹਨੂੰ ਦੇਖਣ ਦਾ ਨਜ਼ਰੀਆ ਬਦਲੋ। ਲੋਕਾਂ ਦਾ ਵੀ ਤੁਹਾਡੇ ਕੰਮ ਨੂੰ ਵੇਖਣ ਦਾ ਕੀ ਨਜ਼ਰੀਆ ਤਾਂ ਹੀ ਬਦਲੇਗਾ। ਦੂਸਰਾ ਮੇਰਾ ਜਿਹੜਾ ਪੁਆਇੰਟ ਹੈ, ਤੁਸੀਂ ਜਿਹੜਾ ਕੰਮ ਕਰਨਾ ਆ ਉਹ ਇਹ ਹੈ ਕਿ ਹਮੇਸ਼ਾ ਹਰ ਕਿਸੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਨਾ ਕਰੋ। ਦੁਨੀਆ ਦੇ ਵਿੱਚ ਅਜਿਹਾ ਕੋਈ ਇਨਸਾਨ ਨਹੀਂ ਹੈ ਜਿਹੜਾ ਸਾਰੀ ਦੁਨੀਆ ਨੂੰ ਕੀ ਖੁਸ਼ ਰੱਖ ਸਕੇ, ਉਹ ਵੀ ਇੱਕੋ ਟਾਈਮ 'ਤੇ ਇੱਕੋ ਵੇਲੇ ਕੀ ਹੈ ਖੁਸ਼ ਰੱਖ ਸਕੇ, ਕਿਉਂਕਿ ਦੁਨੀਆ ਦੇ ਵਿੱਚ ਵੱਖ ਵੱਖ ਇਨਸਾਨ ਨੇ, ਸਭ ਦੀਆਂ ਆਪਣੀਆਂ ਵੱਖ ਵੱਖ ਕੀ ਆਪਣੇ ਤੋਂ ਕੀ ਹੈ ਐਕਸਪੈਕਟੇਸ਼ਨ ਹੁੰਦੀਆਂ ਨੇ ਅਤੇ ਆਪਾਂ ਹਰ ਕਿਸੇ ਦੀਆਂ ਰੀਝਾਂ 'ਤੇ ਖਰਾ ਉਤਰੇ ਨਹੀਂ ਹੋ ਸਕਦਾ, ਇਹ ਪੋਸੀਬਲ ਨਹੀਂ ਹੋ ਸਕਦਾ ਆ। ਤੁਸੀਂ ਕੁਛ ਵੀ ਕਰੋ, ਕਿਸੇ ਨਾ ਕਿਸੇ ਨੂੰ ਕੀ ਹੈ ਨਾਰਾਜ਼ਗੀ ਜ਼ਰੂਰ ਹੋ ਸਕਦੀ ਹੈਗੀ। ਇਸ ਕਰਕੇ ਤੁਸੀਂ ਇਹ ਕੰਮ ਕਰ ਸਕਦੇ ਹੋ ਕਿ ਲੋਕਾਂ ਨੂੰ ਖੁਸ਼ ਰੱਖਣ ਦੀ ਬਜਾਏ ਪਹਿਲਾਂ ਆਪਣੇ ਆਪ ਨੂੰ ਖੁਸ਼ ਰੱਖੋ। ਜੇ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੋਗੇ ਤਾਂ ਹੀ ਤੁਸੀਂ ਆਪਣੇ ਪਰਿਵਾਰ ਨੂੰ ਖੁਸ਼ ਰੱਖੋਗੇ, ਆਪਣੇ ਦੋਸਤ ਮਿੱਤਰਾਂ ਨੂੰ, ਤਾਂ ਹੀ ਕਿਸੇ ਦੂਸਰੇ ਬੰਦੇ ਨੂੰ ਤੁਸੀਂ ਖੁਸ਼ ਰੱਖ ਸਕਦੇ ਹੋ ਜੇ ਤੁਸੀਂ ਆਪ ਖੁਸ਼ ਹੋ, ਅੰਦਰੋਂ ਆਪਣੇ ਆਪ ਤੋਂ ਕੀ ਖੁਸ਼ ਹੋ। ਅਤੇ ਹਮੇਸ਼ਾ ਹਰ ਵੇਲੇ ਕਿਸੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਨਾ ਕਰੋ। ਇਹ ਨਾਲ ਤੁਹਾਡੀ ਆਪਣੀ ਜਿਹੜੀ ਹੈ ਕਿ ਰਿਸਪੈਕਟ ਵੀ ਘੱਟਦੀ ਹੈ ਦੂਜਿਆਂ ਦੇ ਨਜ਼ਰਾਂ ਦੇ ਵਿੱਚ, ਲੋਕ ਤੁਹਾਨੂੰ ਕੀ ਹਲਕਾ ਸਮਝ ਲੈਂਦੇ ਨੇ। ਤਾਂ ਇਹ ਪੁਆਇੰਟ ਤੁਸੀਂ ਕੀ ਹੈ ਜ਼ਰੂਰ ਧਿਆਨ 'ਚ ਰੱਖਣਾ।
ਤੀਸਰਾ ਜਿਹੜਾ ਪੁਆਇੰਟ ਮੇਰਾ ਹੈ ਤੁਹਾਨੂੰ ਦੱਸਣਾ ਇਹ ਹੈ ਕਿ ਹਮੇਸ਼ਾ ਕੀ ਇਹ ਕੁਝ ਨਾ ਕੁਝ ਜ਼ਰੂਰ ਨਵਾਂ ਕੀ ਹੈ ਸਿੱਖਦੇ ਰਹੋ। ਆਪਾਂ ਕਹਿੰਦੇ ਹਾਂ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਗਾ, ਆਪਾਂ ਜਿਵੇਂ ਜ਼ਿੰਦਗੀ ਚੱਲ ਰਹੀ ਆ ਉਵੇਂ ਚੱਲਦੇ ਦਿੰਦੇ ਹਾਂ, ਜੋ ਆਪਾਂ ਕੰਮ ਕਰਦੇ ਹਾਂ, ਜਿਵੇਂ ਆਪਾਂ ਪੜ੍ਹਨ ਸਕੂਲ ਜਾਂਦੇ ਹਾਂ ਜਾਂ ਕਾਲਜ ਜਾਂਦੇ ਹਾਂ, ਆਪਾਂ ਉਹਦੇ ਵਿੱਚੋਂ ਅਲੱਗ ਤੋਂ ਸਮਾਂ ਕੱਢ ਕੇ ਕੀ ਕੁਝ ਨਹੀਂ ਸਿੱਖਦੇ ਹੈਗੇ। ਦੂਸਰਾ, ਅੱਜ ਲੋਕਾਂ ਦੇ ਵਿੱਚ ਇਹ ਬੜੀ ਹੈ ਕਿ ਮੈਨੂੰ ਤਾਂ ਸਭ ਕੁਛ ਆਉਂਦਾ ਆ, ਹਰ ਬੰਦਾ ਇਹੀ ਸੋਚਦਾ ਆ ਕਿ ਬਹੁਤ ਕੁਛ ਮੈਨੂੰ ਤਾਂ ਆਉਂਦਾ, ਮੈਨੂੰ ਸਿੱਖਣ ਦੀ ਲੋੜ ਹੀ ਨਹੀਂ। ਜਿਹੜਾ ਇਨਸਾਨ ਇਹ ਸੋਚ ਲੈਂਦਾ ਕਿ ਮੈਨੂੰ ਸਭ ਕੁਛ ਆਉਂਦਾ ਆ, ਅਸਲ ਦੇ ਵਿੱਚ ਉਹ ਫਿਰ ਕੁਝ ਵੀ ਨਵਾਂ ਕੀ ਹੈ ਸਿੱਖ ਨਹੀਂ ਸਕਦਾ। ਅਤੇ ਹਮੇਸ਼ਾ ਕੁਛ ਨਾ ਕੁਛ ਸਿੱਖਣਾ ਹੀ ਇਹ ਬਹੁਤ ਜ਼ਰੂਰੀ ਗੱਲ ਹੈ, ਕਿਉਂਕਿ ਜਿਹੜਾ ਗਿਆਨ ਹੈ, ਜਿਹੜੀ ਨੌਲੇਜ ਹੈ, ਉਹ ਬਹੁਤ ਜ਼ਰੂਰੀ ਹੈ ਅਤੇ ਇਹਦੇ ਕੋਈ ਲਿਮਿਟ ਨਹੀਂ ਹੈਗੀ ਗੀ। ਅਤੇ ਹਮੇਸ਼ਾ ਕੁਛ ਨਾ ਕੁਛ ਨਵਾਂ ਸਕਿੱਲ ਜ਼ਰੂਰ ਸਿੱਖੋ, ਆਪਣੀ ਪੜ੍ਹਾਈ ਦੇ ਨਾਲ ਨਾਲ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ। ਨਵਾਂ ਕੁਛ ਨਾ ਕੁਛ ਸਿੱਖਣਾ ਆ, ਉਹਦੇ ਵਿੱਚ ਕੀ ਹੈ ਕੁਝ ਵੀ ਹੋ ਸਕਦਾ ਹੈ। ਤੁਹਾਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਤਾਂ ਤੁਸੀਂ ਅੰਗਰੇਜ਼ੀ ਬੋਲਣਾ ਸਿੱਖ ਸਕਦੇ ਹੋ, ਤੁਹਾਨੂੰ ਡਰਾਈਵਿੰਗ ਨਹੀਂ ਆਉਂਦੀ ਤੁਸੀਂ ਉਹ ਸਿੱਖ ਸਕਦੇ ਹੋ, ਤੁਹਾਨੂੰ ਕੀ ਕਹਿੰਦੇ ਨੇ ਕੋਈ ਹੋਰ ਕੰਮ ਨਹੀਂ ਆਉਂਦਾ ਹੈਗਾ, ਤੁਹਾਨੂੰ ਕੋਈ ਵੀ ਕੰਮ ਤੁਹਾਨੂੰ ਜਿਹੜਾ ਲੱਗਦਾ ਆ ਵੀ ਤੁਹਾਨੂੰ ਨਹੀਂ ਆਉਂਦੀ, ਜਿਹੜੀ ਚੀਜ਼ ਨਹੀਂ ਆਉਂਦੀ ਤੁਹਾਡੇ ਕੰਮ ਆ ਸਕਦੀ, ਉਹ ਤੁਹਾਨੂੰ ਕਿ ਜ਼ਰੂਰ ਸਿੱਖਣੀ ਚਾਹੀਦੀ। ਅਗਲਾ ਮੇਰਾ ਚੌਥਾ ਜਿਹੜਾ ਪੁਆਇੰਟ ਹੈ ਉਹ ਹੈ ਕਿ ਆਪਣੇ ਸਿਹਤ ਦਾ ਕੀ ਹੈ ਧਿਆਨ ਰੱਖੋ। ਆਪਾਂ ਸਾਰਿਆਂ ਨੇ ਐਸੇ ਤਾਂ ਲਿਖਿਆ ਹੀ ਹੁੰਦਾ ਆ ਕਿ ਸਿਹਤਮੰਦ ਸਰੀਰ ਦੇ ਵਿੱਚ ਕੀ ਹੈ ਸਿਹਤਮੰਦ ਕੀ ਕਹਿੰਦੇ ਨੇ ਮਨ ਦਾ ਵਾਸ ਹੁੰਦਾ ਆ। ਹਰ ਚੀਜ਼ ਕੀ ਹੈ ਦੁਬਾਰੇ ਬਣਾਈ ਜਾ ਸਕਦੀ ਹੈ, ਪਰ ਜਿਹੜੀ ਸਿਹਤ ਇੱਕ ਵਾਰੀ ਵਿਗੜ ਜਾਵੇ ਨਾ, ਉਹਦਾ ਸੁਧਾਰ ਕਰਨਾ ਬੜਾ ਔਖਾ ਆ। ਜੇ ਤੁਸੀਂ ਸਿਹਤਮੰਦ ਹੋ ਤਾਂ ਹੀ ਤਾਂ ਤੁਸੀਂ ਆਪਣਾ ਕੀ ਕੰਮ ਕਰ ਸਕਦੇ ਹੋ, ਕੁਝ ਵੀ ਨਵਾਂ ਕੀ ਸਿੱਖ ਸਕਦੇ ਹੋ। ਜੇ ਤੁਸੀਂ ਬਿਮਾਰ ਪਏ ਹੋ, ਮੰਜੇ 'ਤੇ ਪਏ ਹੋ, ਤਾਂ ਕਿੱਥੇ ਤੁਸੀਂ ਸਕੂਲ ਪੜ੍ਹਨ ਜਾ ਸਕਦੇ ਹੋ ਜਾਂ ਕਾਲਜ ਪੜ੍ਹਨ ਜਾ ਸਕਦੇ ਹੋ ਜਾਂ ਆਪਣੇ ਕੰਮ 'ਤੇ ਜਾ ਸਕਦੇ ਹੋ। ਆਪਾਂ ਕੀ ਕਹਿੰਦੇ ਨੇ ਪੈਸੇ ਨੂੰ ਇੰਨਾ ਜ਼ਿਆਦਾ ਅਹਿਮੀਅਤ ਸਮਝ ਲੈਂਦੇ ਹਾਂ, ਕੰਮ ਨੂੰ ਇੰਨਾ ਜ਼ਿਆਦਾ ਮਹੱਤਵ ਦੇ ਦਿੰਦੇ ਕਿ ਆਪਾਂ ਆਪਣੇ ਸਰੀਰ ਦੀ ਕੀ ਹੈ ਜਿਹੜੀ ਥਕਾਵਟ ਉਹਦੇ ਕੰਨੀ ਧਿਆਨ ਹੀ ਨਹੀਂ ਦਿੰਦੇ ਹੈਗੇ, ਆਪਾਂ ਉਹਦੀ ਤਾਂ ਧਿਆਨ ਹੀ ਨਹੀਂ ਕਰਦੇ ਹੈਗੇ ਗੇ। ਸਭ ਤੋਂ ਜ਼ਰੂਰੀ ਜੇ ਕੋਈ ਚੀਜ਼ ਹੈ ਨਾ ਤਾਂ ਤੁਹਾਡੀ ਸਿਹਤ ਹੀ ਹੈ। ਤੁਸੀਂ ਇਹ ਗੱਲ ਸੁਣੀ ਤਾਂ ਹੈਗੀ ਹੈ ਕਿ ਸਿਹਤ ਹੀ ਖਜ਼ਾਨਾ ਆ, ਕਿਉਂਕਿ ਸਿਹਤ ਹੀ ਨਾ ਹੋਊਗੀ ਤਾਂ ਇਨਸਾਨ ਬਿਮਾਰ ਹੋ ਜੂਗਾ, ਉਹੀ ਤਾਂ ਗੱਲ ਹੈ, ਫਿਰ ਕੰਮ ਕਿਵੇਂ ਕਰੇ। ਅਗਲਾ ਜਿਹੜਾ ਤੁਸੀਂ ਕੰਮ ਕਰਨਾ ਹੈ, ਜਿਹੜਾ ਆਪਣਾ ਪੰਜਵਾਂ ਪੁਆਇੰਟ ਹੈ, ਉਹ ਇਹ ਹੈ ਕਿ ਫਾਲਤੂ ਲੋਕਾਂ ਤੋਂ ਕੀ ਹੈ ਦੂਰ ਰਹਿਣਾ। ਹੁਣ ਫਾਲਤੂ ਲੋਕ ਕੌਣ ਹੁੰਦੇ ਨੇ? ਫਾਲਤੂ ਲੋਕ ਉਹ ਲੋਕ ਹੁੰਦੇ ਨੇ ਜਿਹੜੇ ਸਿਰਫ ਤੁਹਾਨੂੰ ਉਦੋਂ ਹੀ ਯਾਦ ਕਰਦੇ ਨੇ ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ। ਜਦੋਂ ਉਹ ਉਹਨਾਂ ਨੂੰ ਲੋੜ ਪੈਂਦੀ ਉਹ ਤੁਹਾਨੂੰ ਉਦੋਂ ਹੀ ਫੋਨ, ਮੈਸੇਜ, ਕਾਲ ਕੀ ਹੈ ਕਰਨਗੇ। ਜਦੋਂ ਉਹਨਾਂ ਦਾ ਕੰਮ ਹੋ ਜਾਂਦਾ, ਨਿਕਲ ਜਾਂਦਾ ਆ, ਫਿਰ ਉਹ ਆਪਣੀ ਦੁਨੀਆ 'ਚ ਕੀ ਗਾਇਬ ਹੋ ਜਾਂਦੇ ਨੇ। ਤਾਂ ਇਹ ਫਾਲਤੂ ਲੋਕ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਸੱਚੀ ਮੁੱਚੀ ਤੁਹਾਡੇ ਤੱਕ ਕੋਈ ਲੈਣਾ ਦੇਣਾ ਨਹੀਂ ਹੈਗਾ, ਬਸ ਤੁਸੀਂ ਉਹਨਾਂ ਦਾ ਕੰਮ ਕਰ ਦੋਗੇ ਇਸੇ ਲਈ ਬਸ ਉਹ ਤੁਹਾਨੂੰ ਕੀ ਯਾਦ ਕਰਦੇ ਨੇ, ਥੋੜ੍ਹੇ ਟਾਈਮ ਵਾਸਤੇ ਆਉਂਦੇ ਨੇ, ਫਿਰ ਚਲੇ ਜਾਂਦੇ ਨੇ।
ਉਹ ਨਾ ਤਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸਪੋਰਟ ਕਰਦੇ ਨੇ, ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਜਾਂ ਪਰਵਾਹ ਹੁੰਦੀ ਹੈ। ਬਸ ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਹੁੰਦਾ ਆ। ਅਤੇ ਜਿਹੜੇ ਲੋਕ ਤੁਹਾਨੂੰ ਸਪੋਰਟ ਨਹੀਂ ਕਰਦੇ, ਤੁਹਾਡੀ ਪਰਵਾਹ ਨਹੀਂ ਕਰਦੇ ਹੈਗੇ ਕਿ ਅਤੇ ਉਹ ਫਾਲਤੂ ਹੀ ਹੋਏ ਨਾ, ਤਾਂ ਫਿਰ ਫਾਲਤੂ ਲੋਕਾਂ ਨੂੰ ਰੱਖ ਕੇ ਕੀ ਕਰਨਾ ਆ? ਆਪਣੀ ਐਨਰਜੀ ਉਹਨਾਂ 'ਤੇ ਕਿਉਂ ਵੇਸਟ ਕਰੋ, ਹੈ ਨਾ? ਤੋ ਫਾਲਤੂ ਲੋਕਾਂ ਤੋਂ ਕੀ ਹੈ, ਦੂਰ ਰਹੋ। ਅਗਲਾ ਜਿਹੜਾ ਛੇਵਾਂ ਪੁਆਇੰਟ ਹੈ, ਜਿਹੜਾ ਤੁਸੀਂ ਛੇਵਾਂ ਕੰਮ ਕਰਨਾ ਆ ਕਿ ਤੁਹਾਡੀ ਕੋਈ ਵੀ ਇਨਸਾਨ ਕੀ ਬੇਇੱਜ਼ਤੀ ਨਾ ਕਰੇ, ਤੋ ਇਹ 'ਚ ਛੇਵਾਂ ਪੁਆਇੰਟ ਇਹ ਹੈ ਕਿ ਤੁਸੀਂ ਕੀ ਹੈ, ਆਪਣੇ ਹੁਨਰ ਨੂੰ ਕੀ ਹੈ, ਨਿਖਾਰੋ। ਹੁਣ ਅਜਿਹਾ ਕੋਈ ਇਨਸਾਨ ਨਹੀਂ ਹੈਗਾ ਕਿ ਜਿਹਨੂੰ ਪਰਮਾਤਮਾ ਨੇ ਕਿ ਕੋਈ ਖਾਸ ਹੁਨਰ ਨਾ ਦਿੱਤਾ ਹੋਵੇ। ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਜ਼ਰੂਰ ਹੈ, ਕੋਈ ਨਾ ਕੋਈ ਗੁਣ ਜ਼ਰੂਰ ਹੈਗਾ, ਕੋਈ ਨਾ ਕੋਈ ਕਲਾ ਕੀ ਸਪੈਸ਼ਲ ਦਿੱਤੀ ਹੋਈ ਹੈ। ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਹੋ ਸਕਦਾ ਕਿ ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਨਾ ਹੋਵੇ ਜਾਂ ਪਤਾ ਨਾ ਹੋਵੇ ਵੀ ਮੇਰੇ ਅੰਦਰ ਕੀ ਖਾਸ ਗੁਣ ਹੈ। ਤੋ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਅਤੇ ਆਪਣੇ ਹੁਨਰ ਨੂੰ ਕੀ ਜ਼ਰੂਰ ਨਿਖਾਰਨਾ ਚਾਹੀਦਾ। ਜਿਵੇਂ ਕਿਸੇ ਨੂੰ ਪੇਂਟਿੰਗ ਦਾ ਬੜਾ ਸ਼ੌਂਕ ਹੋ ਜਾਂਦਾ, ਪੇਂਟਿੰਗ ਦਾ ਗੁਣ ਹੁੰਦਾ ਕਿਸੇ ਕੋਲ, ਕਿਸੇ ਕੋਲ ਕੀ ਹੈ, ਬੋਲਣ ਦਾ ਬੜਾ ਉਹਦੇ 'ਚ ਕੋਨਫੀਡੈਂਸ ਹੁੰਦਾ, ਤਾਂ ਉਹਨੂੰ ਉਸ ਚੀਜ਼ ਨੂੰ ਕੀ ਨਿਖਾਰਨਾ ਚਾਹੀਦਾ ਹੈ। ਕਿਸੇ ਦੇ ਅੰਦਰ ਕੀ ਹੈ, ਸਪੀਚ ਦਾ, ਬੋਲਣ ਦਾ ਹੋ ਗਿਆ, ਹੈ ਨਾ। ਕਿਸੇ ਦੇ ਅੰਦਰ ਕੀ ਹੈ, ਕੋਈ ਇਲੈਕਟ੍ਰੋਨਿਕ ਚੀਜ਼ ਜਿਹੜੀ ਹੈਗੀ ਹੈ, ਕੋਈ ਡਿਵਾਈਸ ਹੈ, ਕੋਈ ਟੈਕਨੋਲੋਜੀ ਦੀ ਨੌਲੇਜ ਜ਼ਿਆਦਾ ਹੈ, ਤਾਂ ਉਸ ਦੇ ਨੂੰ ਕੀ ਨਿਖਾਰਨਾ ਚਾਹੀਦਾ। ਕਿਸੇ ਦੇ ਵਿੱਚ ਗਾਉਣ ਦਾ, ਕਿਸੇ ਨੂੰ ਕੀ ਕਹਿੰਦੇ ਨੇ, ਕੋਈ ਗੇਮ ਬਹੁਤ ਵਧੀਆ ਖੇਡਣੀ ਆਉਂਦੀ ਹੈ ਆਉਂਦੀ ਹੈਗੀ, ਤਾਂ ਉਹਦਾ ਜਿਹੜਾ ਗੁਣ ਹੈ ਉਹ ਨਿਖਾਰਨਾ ਚਾਹੀਦਾ। ਕਿਸੇ ਵੀ ਤਰ੍ਹਾਂ ਦਾ ਗੁਣ ਹੋ ਸਕਦਾ ਆ, ਉਹਨੂੰ ਨਿਖਾਰਨਾ ਕੀ ਹੈ, ਜ਼ਰੂਰ ਚਾਹੀਦਾ ਆ। ਉਹ ਕਿਤੇ ਨਾ ਕਿਤੇ ਤੁਹਾਡੇ ਅੱਗੇ ਕੀ ਹੈ, ਜ਼ਿੰਦਗੀ ਦੇ ਵਿੱਚ ਕੀ ਹੈ, ਕੰਮ ਆ ਸਕਦਾ ਹੈ। ਤਾਂ ਇਹ ਪੁਆਇੰਟ ਵੀ ਕੀ ਹੈ, ਤੁਸੀਂ ਨਹੀਂ ਭੁੱਲਣਾ ਕਿ ਆਪਣਾ ਜੋ ਵੀ ਖਾਸ ਗੁਣ ਹੈ ਉਹਨੂੰ ਤੁਸੀਂ ਪਛਾਣਨਾ ਆ, ਉਹਨੂੰ ਕੀ ਹੈ, ਨਿਖਾਰਨ 'ਤੇ ਕੀ ਹੈ, ਟਾਈਮ ਜ਼ਰੂਰ ਲਾਉਣਾ ਆ, ਸਮਾਂ ਜ਼ਰੂਰ ਕੱਢਣਾ। ਅਗਲਾ ਜਿਹੜਾ ਆਪਣਾ ਸੱਤਵਾਂ ਪੁਆਇੰਟ ਹੈ, ਜਿਹੜਾ ਸੱਤਵਾਂ ਕੰਮ ਤੁਸੀਂ ਕਰਨਾ ਆ, ਉਹ ਹੈ ਕਿ ਦਿਲ ਖੋਲ੍ਹ ਕੇ ਬੋਲਣਾ। ਕੋਈ ਵੀ ਗੱਲ ਕੀ ਹੈ, ਆਪਣੇ ਅੰਦਰ ਕੀ ਹੈ, ਦੱਬ ਕੇ ਨਹੀਂ ਰੱਖਣੀ ਚਾਹੀਦੀ ਹੈਗੀ ਗੀ, ਕਿਉਂਕਿ ਜਦੋਂ ਵਾਧੂ ਗੱਲਾਂ ਤੁਸੀਂ ਆਪਣੇ ਮਨ 'ਚ, ਆਪਣੇ ਦਿਮਾਗ 'ਚ ਰੱਖਦੇ ਹੋ, ਤਾਂ ਇਹ ਤੁਹਾਡੀ ਸਰੀਰ 'ਤੇ ਕੀ ਹੈ, ਨੁਕਸਾਨ ਕਰਦਾ ਹੈ। ਤੁਹਾਨੂੰ ਕਿਸੇ ਦੀ ਕੋਈ ਗੱਲ ਚੰਗੀ ਲੱਗੀ ਹੈ, ਮਾੜੀ ਲੱਗੀ ਹੈ, ਉਹ ਜ਼ਰੂਰ ਉਹਦੇ ਮੂੰਹ 'ਤੇ ਕਹੋ, ਕਿਉਂਕਿ ਜੇ ਤੁਸੀਂ ਗੱਲਾਂ ਅੰਦਰ ਰੱਖੋਗੇ, ਉਹ ਅੰਦਰੋਂ ਅੰਦਰ ਹੀ ਤੁਹਾਨੂੰ ਕੀ ਹੈ, ਜ਼ਰੂਰ ਤੰਗ ਕਰਨਗੀਆਂ। ਅਤੇ ਇਸ ਕਰਕੇ ਉੱਚੀ ਜ਼ੋਰ ਦੀ ਬੋਲੋ। ਜੇ ਤੁਸੀਂ ਵੱਧ ਉੱਚੀ ਬੋਲਣਾ ਪਸੰਦ ਕਰਦੇ ਹੋ ਤਾਂ ਉੱਚੀ ਬੋਲੋ, ਕਿਸੇ ਦੀ ਨਾ ਸੁਣੋ, ਕਿਉਂਕਿ ਜੋ ਤੁਹਾਡੀ ਜਿਵੇਂ ਦੇ ਗੁਣ ਹੈ, ਤੁਹਾਨੂੰ ਉਵੇਂ ਕੀ ਰਹਿਣਾ ਚਾਹੀਦਾ। ਕਦੇ ਕਿਸੇ ਲਈ ਕੀ ਆਪਣੇ ਆਪ ਨੂੰ ਨਾ ਬਦਲੋ ਅਤੇ ਦਿਲ ਖੋਲ੍ਹ ਕੇ ਬੋਲੋ। ਚੰਗੀ ਹੈ ਚਾਹੇ ਮਾੜੀ ਹੈ, ਤੁਸੀਂ ਆਪਣੇ 'ਤੇ ਬੋਝ ਕੀ ਨਾ ਰੱਖੋ, ਉਸਨੂੰ ਜ਼ਰੂਰ ਬੋਲੋ, ਕਹੋ।
ਅਗਲਾ ਜਿਹੜਾ ਅੱਠਵਾਂ ਪੁਆਇੰਟ, ਤੁਸੀਂ ਅੱਠਵਾਂ ਕੰਮ ਕਰਨਾ ਹੈ ਕਿ ਦੂਜਿਆਂ ਦੀ ਕੀ ਹੈ ਮਦਦ ਕਰਨੀ। ਪਰਮਾਤਮਾ ਨੇ ਆਪਾਂ ਨੂੰ ਕੀ ਇੰਨੇ ਜੋਗਾ ਸਭ ਨੂੰ ਰੱਖਿਆ ਕਿ ਆਪਾਂ ਕਿਸੇ ਲੋੜਵੰਦ ਦੀ ਕੀ ਹੈ ਮਦਦ ਕਰ ਸਕਦੇ ਹਾਂ ਅਤੇ ਕਰਨੀ ਚਾਹੀਦੀ ਹੈ, ਅਤੇ ਜੇ ਆਪਾਂ ਉਹਦੇ ਕਾਬਿਲ ਹਾਂ ਮਦਦ ਕਰਨ ਦੇ ਤਾਂ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਸ਼ੁਕਰਾਨਾ ਕਰਨਾ ਚਾਹੀਦਾ ਕਿ ਆਪਾਂ ਨੂੰ ਕੀ ਹੈ ਕਿਸੇ ਦੇ ਕੀ ਹੈ ਮਥ ਮੁਥਾਜ ਨਹੀਂ ਰੱਖਿਆ, ਕਿਸੇ 'ਤੇ ਡਿਪੈਂਡ ਨਹੀਂ ਰੱਖਿਆ ਹੈਗਾ। ਆਪਾਂ ਆਪਣੇ ਕੋਲ ਕੋਈ ਚੀਜ਼ ਵਾਧੂ ਹੈ ਤਾਂ ਆਪਾਂ ਕਿਸੇ ਨੂੰ ਕੀ ਦੇ ਸਕਦੇ ਹਾਂ ਅਤੇ ਮਦਦ ਕਰਨਾ ਕੀ ਬਹੁਤ ਵਧੀਆ ਕੀ ਹੈ ਗੁਣ ਹੈ। ਤੁਹਾਨੂੰ ਸ਼ਾਂਤੀ ਵੀ ਮਿਲਦੀ ਹੈ ਅਤੇ ਪਰਮਾਤਮਾ ਕੀ ਹੈ ਖੁਸ਼ ਹੁੰਦਾ ਹੈ, ਮਿਹਰ ਰੱਖਦਾ ਹੈ ਅਤੇ ਤੁਹਾਨੂੰ ਕੀ ਹੈ ਉਸੇ ਜੋਗਾ ਰੱਖਦਾ ਕਿ ਤੁਸੀਂ ਦੂਜਿਆਂ ਦੇ ਕੀ ਹੈ ਕੰਮ ਆ ਸਕੋ, ਦੂਜਿਆਂ ਦੀ ਮਦਦ ਕਰੋ। ਬਹੁਤ ਵਧੀਆ ਕੀ ਹੈ ਗੁਣ ਹੈ ਅਤੇ ਮਦਦ ਕਰਨੀ ਸਿੱਖੋ। ਕਦੇ ਕਿਸੇ ਤੋਂ ਕੀ ਜੈਲਸ ਨਹੀਂ ਕਰਨਾ ਚਾਹੀਦਾ, ਕਦੇ ਕਿਸੇ ਨੂੰ ਕੀ ਨੀਵਾਂ ਨਹੀਂ ਦਿਖਾਉਣਾ ਚਾਹੀਦਾ ਅਤੇ ਕਦੇ ਕਿਸੇ ਨੂੰ ਕੀ ਹੈ ਤਾਨਾ ਮਿਹਣਾ ਨਹੀਂ ਮਾਰਨਾ ਹੈਗਾ ਵੀ ਤੇਰੇ ਕੋਲ ਆਹ ਚੀਜ਼ ਨਹੀਂ ਹੈਗੀ ਅਤੇ ਮੇਰੇ ਕੋਲ ਹੈਗੀ ਹੈ। ਇਹ ਬਹੁਤ ਗਲਤ ਗੱਲ ਹੈ, ਬਹੁਤ। ਅਗਲਾ ਜਿਹੜਾ ਤੁਸੀਂ ਕੰਮ ਕਰਨਾ ਆ, ਜਿਹੜਾ ਆਪਣਾ ਨੌਵਾਂ ਪੁਆਇੰਟ ਹੈ, ਉਹ ਇਹ ਹੈ ਕਿ ਆਪਣੇ ਲਈ ਕੀ ਹੈ ਸਮਾਂ ਕੱਢਣਾ। ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਇੰਨੇ ਬਿਜ਼ੀ ਹੋ ਜਾਂਦੇ ਹਾਂ ਕਿ ਆਪਾਂ ਆਪਣੇ ਲਈ ਕੀ ਹੈ ਸਮਾਂ ਕੱਢਣਾ ਹੀ ਕੀ ਹੈ ਭੁੱਲ ਜਾਂਦੇ ਹਾਂ। ਆਪਣੇ ਲਈ ਸਮਾਂ ਕੀ ਹੈ ਜ਼ਰੂਰ ਕੱਢੋ, ਭਾਵੇਂ ਪੰਜ ਦਸ ਮਿੰਟ ਦੀ ਸਵੇਰੇ ਕੀ ਹੈ ਮੋਰਨਿੰਗ ਵਾਕ ਕਰੋ, ਸ਼ਾਮ ਨੂੰ ਕੀ ਹਲਕੀ ਫੁਲਕੀ ਕੀ ਹੈ ਤੁਸੀਂ ਐਕਸਰਸਾਈਜ਼ ਕਰੋ। ਇਹ ਕਰਨੀ ਕੀ ਹੈ ਬਹੁਤ ਜ਼ਰੂਰੀ ਹੈਗੀ। ਆਪਾਂ ਨੂੰ ਕੀ ਇਹਦੇ ਨਾਲ ਜੋ ਵੀ ਐਕਟੀਵਿਟੀ ਹੈ ਜਿਹੜੀ ਆਪਾਂ ਨੂੰ ਆਪਣੇ ਲਈ ਕਰਨੀ ਕੀ ਹੈ ਪਸੰਦ ਹੈ, ਉਹ ਕਰਨੀ ਚਾਹੀਦੀ ਹੈ। ਤੁਹਾਡੇ ਮਨ ਨੂੰ ਕੀ ਖੁਸ਼ੀ ਦੇਵੇਗੀ ਅਤੇ ਤੁਹਾਡਾ ਕੀ ਹੈ ਜਿਹੜਾ ਸਿਹਤ ਹੈ ਉਹ ਵਧੀਆ ਰਹੇਗੀ। ਜ਼ਰੂਰ ਆਪਣੇ ਲਈ ਕੀ ਹੈ ਸਮਾਂ ਕੱਢੋ, ਆਪਣੀ ਲਾਈਫ ਨੂੰ ਕੀ ਇੰਨਾ ਬੋਰਿੰਗ ਨਾ ਬਣਾਓ, ਕੁਛ ਨਾ ਕੁਛ ਕੀ ਇੰਟਰਸਟਿੰਗ ਜ਼ਰੂਰ। ਹੁਣ ਆਪਣਾ ਆਉਂਦਾ ਆ ਅਖੀਰਲਾ ਪੁਆਇੰਟ ਜਿਹੜਾ ਹੈ, ਦਸਵਾਂ ਪੁਆਇੰਟ ਹੈ, ਉਹ ਇਹ ਹੈ ਕਿ ਆਪਣੀ ਗਲਤੀ ਕੀ ਹੈ ਸਵੀਕਾਰ ਕਰਨੀ। ਕਹਿੰਦੇ ਜੇ ਇਨਸਾਨ ਆਪਣੀ ਗਲਤੀ ਮੰਨ ਲਏ ਨਾ ਤਾਂ ਉਹਦੀ ਗਲਤੀ ਇੰਨੀ ਵੱਡੀ ਨਹੀਂ ਰਹਿੰਦੀ ਹੈਗੀ। ਅਤੇ ਇਨਸਾਨ ਗਲਤੀਆਂ ਦਾ ਪੁਤਲਾ ਆ, ਇਨਸਾਨ ਤੋਂ ਗਲਤੀਆਂ ਹੁੰਦੀਆਂ ਹੀ ਨੇ। ਗਲਤੀ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਗਲਤੀ ਦੀ ਮਾਫੀ ਮੰਗਣਾ ਕੀ ਹੈ ਬੜੀ ਚੰਗੀ ਗੱਲ ਆ ਅਤੇ ਸਾਹਮਣੇ ਵਾਲੇ ਬੰਦੇ ਨੂੰ ਵੀ ਕੀ ਹੈ ਉਹਦੀ ਗਲਤੀ ਕੀ ਹੈ ਮਾਫ ਕਰ ਦੇਣੀ ਚਾਹੀਦੀ ਹੈ ਅਤੇ ਆਪਣੀ ਗਲਤੀ ਸਵੀਕਾਰ ਕਰਨੀ ਚਾਹੀਦੀ ਹੈ। ਮੰਨ ਲਾ ਤੁਸੀਂ ਕੀ ਕਹਿੰਦੇ ਨੇ ਕੋਈ ਐਗਜ਼ਾਮ ਦਿੱਤਾ ਹੈ, ਉਹਦੇ ਵਿੱਚ ਮਾਸਟਰ ਨੇ ਤੁਹਾਡੀ ਕੋਈ ਗਲਤੀ ਕੱਢੀ ਹੈ, ਤਾਂ ਮੰਨ ਲਓ ਕਿ ਤੁਹਾਡੀ ਤੋਂ ਗਲਤੀ ਹੋਈ ਹੈ ਅਤੇ ਮਾਸਟਰ ਨੂੰ ਇਹ ਕਹੋ ਕਿ ਮੈਨੂੰ ਦੱਸੋ ਮੈਂ ਗਲਤੀ ਕੀ ਕੀਤੀ ਹੈ ਅਤੇ ਮੈਂ ਆਪਣੀ ਗਲਤੀ ਕੀ ਕਿਵੇਂ ਸੁਧਾਰਾਂ। ਮਾਸਟਰ ਨੂੰ ਵੀ ਚੰਗਾ ਲੱਗੇਗਾ, ਤੁਹਾਨੂੰ ਵੀ ਚੰਗਾ ਲੱਗੇਗਾ। ਗਲਤੀਆਂ ਤੋਂ ਹੀ ਕੀ ਬੰਦਾ ਸਿੱਖ ਕੇ ਕੀ ਹੈ ਕੀ ਕਹਿੰਦੇ ਨੇ ਸੁਧਾਰ ਆਉਂਦਾ ਆ, ਬੰਦਾ ਕੀ ਹੈ ਪਰਫੈਕਟ ਬਣ ਜਾਂਦਾ ਆ। ਜੇਕਰ ਤੁਸੀਂ ਗਲਤੀ ਹੀ ਨਹੀਂ ਕਰੋਗੇ ਤਾਂ ਕੁਝ ਨਵਾਂ ਕਿਵੇਂ ਸਿੱਖੋਗੇ? ਜਦੋਂ ਇਨਸਾਨ ਕੋਈ ਕੁਝ ਕਰਦਾ ਆ, ਕੁਝ ਨਵਾਂ ਸਿੱਖਦਾ ਆ, ਤਾਂ ਗਲਤੀਆਂ ਹੀ ਕਰਦਾ ਆ ਅਤੇ ਗਲਤੀਆਂ ਇਸ ਚੀਜ਼ ਦਾ ਸਬੂਤ ਹੁੰਦਾ ਆ ਕਿ ਤੁਸੀਂ ਹਮੇਸ਼ਾ ਕੀ ਕਹਿੰਦੇ ਕੁਛ ਨਾ ਕੁਛ ਨਵਾਂ ਸਿੱਖ ਰਹੇ ਹੋ। ਇੱਥੋਂ ਹੀ ਪਤਾ ਲੱਗਦਾ ਹੈ ਗਲਤੀਆਂ ਨਾਲ। ਜਿਵੇਂ ਜਿਵੇਂ ਤੁਸੀਂ ਆਪਣੀ ਗਲਤੀਆਂ ਸੁਧਾਰੀ ਜਾਓਗੇ, ਉਵੇਂ ਉਵੇਂ ਤੁਸੀਂ ਕੀ ਉਸ ਚੀਜ਼ ਦੇ ਵਿੱਚ ਤੁਹਾਡੀ ਪਕੜ ਜਿਹੜੀ ਆ ਮਜ਼ਬੂਤ ਹੁੰਦੀ ਜਾਊਗੀ। ਤਾਂ ਗਲਤੀ ਮੰਨਣਾ ਕੋਈ ਛੋਟਾ ਨਹੀਂ ਹੁੰਦਾ, ਗਲਤੀ ਮੰਨ ਲੈਣੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦੀ ਗਲਤੀ ਹੋਵੇ ਆਪਣੀ ਮੰਨ ਲਓ, ਉਸ 'ਤੇ ਕੰਮ ਕਰੋ, ਉਸ ਨੂੰ ਸੁਧਾਰਨਾ ਇਹ ਚੰਗੀ ਉਸ ਤੋਂ ਵੀ। ਜੀ ਤਾਂ ਅੱਜ ਦਾ ਟੌਪਿਕ ਤੁਹਾਨੂੰ ਕਿਵੇਂ ਲੱਗਿਆ, ਅੱਜ ਦੀ ਵੀਡੀਓ ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਕੇ ਕੀ ਇਹ ਦੱਸਿਆ ਜੇ, ਲਾਈਕ ਸ਼ੇਅਰ ਜ਼ਰੂਰ ਕਰਿਆ ਜੇ। ਤੇ ਐਵੇਂ ਦੀ ਮੋਟੀਵੇਸ਼ਨਲ ਕੀ ਇਹ ਵੀਡੀਓਜ਼ ਤੇ ਸ਼ਾਰਟਸ ਵੇਖਣ ਵਾਸਤੇ ਕਿ ਤੁਸੀਂ ਮੇਰੇ ਚੈਨਲ ਨੂੰ ਕੀ ਸਬਸਕ੍ਰਾਈਬ ਕਰ ਲਿਆ ਜੇ। ਮੈਂ ਤੁਹਾਡੇ ਲਈ ਕੀ ਇਹ ਬਹੁਤ ਹੀ ਵਧੀਆ ਕੰਟੈਂਟ ਕੀ ਹੈ ਲੈ ਕੇ ਆਉਂਦੀ ਹਾਂ ਤੇ ਹਮੇਸ਼ਾ ਤੁਹਾਨੂੰ ਕੀ ਹੈ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਹੀ ਕੀ ਹੈ ਦਿੰਦੀ ਹਾਂ।